ਹਾਂਜੀ ਬੱਬਨ ਜੀ, ਜਦੋਂ ਹੀ ਕੱਲ ਜ਼ਮਾਨਤ ਤੇ ਕੇਜਰੀਵਾਲ ਬਾਹਰ ਆਉਂਦੇ ਨੇ ਤਾਂ ਤਮਾਮ ਆਮ ਆਦਮੀ ਪਾਰਟੀ ਵੱਲੋਂ ਖੁਸ਼ੀਆਂ ਮਨਾਈਆਂ ਜਾਂਦੀਆਂ ਉਹਨਾਂ ਨੂੰ ਬਾਹਰ ਲੈ ਕੇ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਤੇ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। Finally the day has come. Shri Arvind Kejriwal, AAP Supremo, has been granted bail by the Honourable Supreme Court of India. ਸਾਡੇ ਜਿਹੜੇ ਵਰਕਰ ਆਮ ਆਦਮੀ ਪਾਰਟੀ ਦੇ, ਬੜਾ ਹੀ ਜੋਸ਼ ਨਾਲ, ਬੜੀ ਤਿਆਰੀ ਨਾਲ ਜਦੋਂ ਉਹ ਬਾਹਰ ਆਉਂਦੇ ਆ, ਬਹੁਤ ਖੁਸ਼ੀ ਮਨਾਈ ਜਾਂਦੀ ਹੈ ਤੇ ਸਾਨੂੰ ਇਸ ਗੱਲ ਦੀ ਬਹੁਤ ਹੀ ਖੁਸ਼ੀ ਹੈ ਕਿ ਉਹਨਾਂ ਨੂੰ ਬੇਲ ਦਿੱਤੀ ਜਾਂਦੀ ਹੈ ਆਨਰੇਬਲ ਸੁਪਰੀਮ ਕੋਰਟ ਦੁਆਰਾ। ਇਹ ਜਿਹੜਾ ਐਜ਼ ਪਰ ਲਾਅ ਹੈ, ਨੋ ਡਾਊਟ ਜਿਹੜੀ ਬੇਲ ਹੋਈ ਆ ਸਬਜੈਕਟ ਟੂ ਸਮ ਕੰਡੀਸ਼ਨਸ। ਉਹ ਕੰਡੀਸ਼ਨਸ ਕੀ ਆ? He cannot visit the CM office or secretariat. ਜਦੋਂ ਹੀ ਲੋੜ ਪੈਣ ਤੇ ਉਹ ਟਰਾਇਲ ਕੋਰਟ 'ਚ ਅਪੀਅਰ ਵੀ ਹੋਣਗੇ। ਕੋਈ ਗਵਾਹ ਨੂੰ ਉਹ ਇੰਟਰੈਕਸ਼ਨ ਨਹੀਂ ਕਰਨਗੇ, ਵੀ ਆਪਦੇ ਆਪ ਨੂੰ ਉਹਨਾਂ ਨੂੰ ਰਿਫਰੇਨ ਕਰਨਾ ਪੈਣਾ। ਕੋਈ ਪਬਲਿਕ ਸਟੇਟਮੈਂਟ ਨਹੀਂ ਦੇਣਗੇ ਰਿਗਾਰਡਿੰਗ ਦਾ ਸੈਡ ਟਰਾਇਲ। ਬਾਕੀ ਡਬਲ ਬੈਂਚ ਦਾ ਫੈਸਲਾ ਹੈ, ਉਹਨਾਂ ਦੀ ਜਿਹੜੀ ਬੇਲ ਹੋ ਚੁੱਕੀ ਹੈ। ਜਸਟਿਸ ਸੂਰਿਆਕਾਂਤ ਜੀ ਸੀਗੇ ਤੇ ਜਸਟਿਸ ਉਜਵਲ ਭੂਯਨ ਜੀ ਸੀ।
ਜੇਕਰ ਪਟੀਸ਼ਨ ਦੀ ਗੱਲ ਕਰੀਏ, ਇਹ ਕਿਸ ਰਿਗਾਰਡਿੰਗ ਸੀ ਔਰ ਪਹਿਲੀ ਅਰੈਸਟ ਕਦੋਂ ਹੋਈ ਸੀ?
ਇਹ ਐਕਚੁਅਲੀ ਦੋ ਪਟੀਸ਼ਨ ਸੀਗੀਆਂ। The first one challenging the legality of his arrest, the second petition seeking bail. ਜੇ ਮੈਂ ਫਸਟ ਅਰੈਸਟ, ਜਿਹੜੀ ਸਭ ਤੋਂ ਪਹਿਲਾਂ ਅਰੈਸਟ ਹੋਈ ਸੀ, ਉਦੋਂ ਗੱਲ ਕਰਾਂ, ਉਹ ਹੋਈ ਸੀ 21st of March, ਜਿਹੜੀ ਕਿ ਈਡੀ ਨੇ ਕੀਤੀ ਸੀ। 10 ਦਿਨ ਈਡੀ ਨੇ ਪੁੱਛਗਿੱਛ ਕੀਤੀ, ਫਿਰ ਉਹਨਾਂ ਨੂੰ ਤਿਹਾੜ ਜੇਲ੍ਹ ਭੇਜ ਦਿੱਤਾ ਜਾਂਦਾ, ਫਿਰ ਉਹਨਾਂ ਨੂੰ 21 ਦਿਨ ਦੀ ਇੰਟਰਿਮ ਬੇਲ ਮਿਲਦੀ ਹੈ। ਤੇ ਜਦੋਂ ਹੀ as soon as he has been granted bail in the ED case, ਫਿਰ ਉਹਨਾਂ ਨੂੰ ਸੀਬੀਆਈ ਅਰੈਸਟ ਕਰ ਲੈਂਦੀ ਹੈ। ਇਸ ਤੇ ਸੁਪਰੀਮ ਕੋਰਟ ਨੇ ਕਾਫੀ ਇਹਦੇ ਵਿੱਚ ਆਰਡਰ ਕੀਤਾ ਹੈ ਵੀ ਇੱਕ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਠੀਕ ਹੈ, ਫੇਅਰ ਐਂਡ ਫੇਅਰ ਜਸਟਿਸ ਮਤਲਬ ਜਿਹੜਾ ਹੋਣਾ ਚਾਹੀਦਾ। ਆਲਮੋਸਟ ਆਪਾਂ ਕਹਿ ਸਕਦੇ ਵੀ ਉਹ 177 ਡੇਜ਼ ਬਾਅਦ ਆਏ ਤੇ ਜਿਹੜਾ ਮੇਨ ਕੰਸਰਨ ਆ ਵੀ ਉਹ ਅਰੈਸਟ ਨਾਲ ਹੀ ਹੈ। ਜਿਵੇਂ ਹੀ ਈਡੀ ਚ ਬੇਲ ਹੁੰਦੀ ਹੈ, ਫਿਰ ਸੀਬੀਆਈ ਐਕਟਿਵ ਹੋ ਜਾਂਦੀ ਹੈ, ਫਿਰ ਉਹ ਅਰੈਸਟ ਕਰ ਲੈਂਦੀ ਹੈ। ਜਦੋਂ 26th of ਜੂਨ ਨੂੰ ਜਦੋਂ ਸੀਬੀਆਈ ਅਰੈਸਟ ਕਰਦੀ, ਉਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਨਾਮ ਵੀ ਨਹੀਂ ਹੁੰਦਾ। ਉਹ ਜਿਹੜੀ ਚਾਰਜ ਸ਼ੀਟ ਫਾਈਲ ਕਰਦੇ ਆ 29 ਜੁਲਾਈ ਨੂੰ, ਉਹਦੇ ਵਿੱਚ ਨਾਮ ਆਉਂਦਾ ਹੈ। ਇਸ ਰਿਗਾਰਡਿੰਗ ਸੁਪਰੀਮ ਕੋਰਟ ਨੇ ਜਸਟਿਸ ਜਿਹੜੇ ਉਜਵਲ ਭੂਯਨ ਜੀ ਹੈ, ਉਹਨਾਂ ਨੇ ਇਸ ਰਿਗਾਰਡਿੰਗ ਆਰਡਰ ਕੀਤਾ ਹੈ ਵੀ ਜਦੋਂ ਹੀ ਬੇਲ ਹੁੰਦੀ ਹੈ ਵੀ ਉਹਨੂੰ ਫਰਸਟ੍ਰੇਟ ਕਰਨ ਵਾਸਤੇ ਸੀਬੀਆਈ ਅਰੈਸਟ ਕੀਤੀ ਜਾਂਦੀ ਹੈ, ਵੀ ਇਸ ਚੀਜ਼ਾਂ ਤੋਂ ਥੋੜਾ ਜਿਹਾ ਪਰਹੇਜ਼ ਕਰਨਾ ਚਾਹੀਦਾ ਹੈ ਤੇ ਜਿਹੜੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਸਾਨੂੰ ਅੱਗੇ ਵੀ ਸਾਨੂੰ ਪੂਰੀ ਹੋਪ ਹੈ ਜੁਡੀਸ਼ਰੀ ਤੇ, ਇੱਕ ਦਿਨ ਪੂਰਾ ਸਾਡੀ ਹੱਕ ਦੇ ਵਿੱਚ ਜਸਟਿਸ ਹੋਊਗਾ, ਡਿਸੀਜਨ ਆਊਗਾ।
ਤੁਸੀਂ ਲੀਗਲ ਸੈੱਲ ਦੇ ਮੈਂਬਰ ਵੀ ਹੋ ਆਮ ਆਦਮੀ ਪਾਰਟੀ ਦੇ।
ਹਾਂਜੀ।
ਔਰ ਜੋ ਹੁਣ ਤੱਕ ਦੀ ਕਾਰਗੁਜ਼ਾਰੀ ਹੈ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ?
ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ, ਬਹੁਤ ਹੀ ਵਧੀਆ ਚੱਲ ਰਹੀ ਹੈ। ਜੇ ਆਪਾਂ ਗਰਾਊਂਡ ਲੈਵਲ ਤੇ ਫੈਕਟਸ ਤੇ ਗੱਲ ਕਰੀਏ, ਜਿਹੜੇ ਲੋਕਲ ਪੀਪਲ ਆ, ਬਹੁਤ ਹੀ ਖੁਸ਼ ਆ ਸਾਡੀ ਕਾਰਗੁਜ਼ਾਰੀ ਤੋਂ। Regular day to day basis ਤੇ ਕੰਮ ਹੋ ਰਿਹਾ, ਕੋਈ ਐਜ਼ ਪਰ ਮਾਈ ਨੌਲੇਜ ਕੋਈ ਉਹਨਾਂ ਨੂੰ ਦਿੱਕਤ ਨਹੀਂ ਆ ਰਹੀ। ਜੇ ਦਿੱਕਤ ਆ ਵੀ ਰਹੀ ਹੈ, ਉਹ ਸਾਡੀ ਨੌਲੇਜ ਚ ਲਿਆਉਣ, ਅਸੀਂ ਉਹ ਤੇ ਵਰਕ ਕਰਾਂਗੇ।
ਮੈਂ ਇੱਕ ਵਾਰੀ ਫਿਰ ਤੋਂ ਸਾਰੇ ਹੀ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ, ਸਾਡੇ ਜਿਹੜੇ ਐਮਐਲਏ ਮਨਜੀਤ ਸਿੰਘ ਬਿਲਾਸਪੁਰ ਜੀ, ਸਾਡੇ ਚੇਅਰਮੈਨ ਜੀ ਹਰਮਨ ਬਰਾੜ ਜੀ, ਹੋਰ ਵੀ ਸਾਰੇ ਜਿਹੜੇ ਵੀ ਆਮ ਆਦਮੀ ਪਾਰਟੀ ਦੇ, ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਉਹਨਾਂ ਦੀ ਬੇਲ ਆਨਰੇਬਲ ਸੁਪਰੀਮ ਕੋਰਟ ਦੁਆਰਾ ਹੋ ਚੁੱਕੀ ਹੈ। ਬਹੁਤ ਬਹੁਤ ਵਧਾਈ ਹੋ।